ਹਾਂਜੀ ਭਾਈ, ਕੀ ਨਾਮ ਜੀ?
ਮੇਰਾ ਨਾਮ ਅਰਪਣ ਸਿੰਘ।
ਪਿੰਡ ਸਕੋਲ 'ਚ ਖੜੇ ਹੋ, ਰਾਤ ਨੂੰ ਜੋ ਹਾਲਾਤ ਰਹੇ ਆ, ਕੀ ਦਿੱਕਤਾਂ ਆਈਆਂ?
ਦਿੱਕਤਾਂ ਜੀ ਦੇਖੋ ਜੀ, ਯੁੱਧ ਦਾ ਹਾਲਾਤ ਬਣੇ ਹੋਏ ਆ, ਪਿੰਡ ਖਾਲੀ ਹੋ ਗਏ ਜੀ ਆਪਦੀ ਮਰਜ਼ੀ ਨਾਲ, ਡਰ ਨਾਲ। ਜੇ ਕਹੀਏ ਸਰਕਾਰ ਵੱਲੋਂ ਤਾਂ ਕਿਸੇ ਨੇ ਕਿਹਾ ਨਹੀਂ ਵੀ ਤੁਸੀਂ ਚਲੇ ਜਾਓ, ਫਿਰ ਵੀ ਇਹ ਦਿੱਕਤਾਂ ਸਾਨੂੰ ਉੱਨੀ ਸੌ ਨੜਿਨਵੇਂ ਤੋਂ ਦੋ ਹਜ਼ਾਰ ਇੱਕ, ਸੋਲਾਂ ਜਦੋਂ ਸਰਜੀਕਲ ਸਟ੍ਰਾਈਕ, ਉਦੋਂ ਵੀ ਇਹ।
ਕਿੰਨੀ ਆਬਾਦੀ ਹੈ ਪਿੰਡ ਦੀ?
ਤਕਰੀਬਨ ਸਾਢੇ ਚਾਰ ਸੌ ਤੋਂ ਪੰਜ ਸੌ ਆਬਾਦੀ ਹੈ। ਤੇ ਦੋ ਹਜ਼ਾਰ ਇੱਕ ਦੇ ਵਿੱਚ ਜਦੋਂ ਪਿੰਡ ਤੋਂ ਖਾਲੀ ਹੋਇਆ ਸੀ ਤੇ ਉਦੋਂ ਸਕੂਲਾਂ ਦੇ ਵਿੱਚ ਪਨਾਹਾਂ ਲਈਆਂ ਸੀ, ਕਿਤੇ ਗੁਰਦੁਆਰਿਆਂ ਦੇ ਵਿੱਚ ਲਈਆਂ ਸੀ। ਸਰਕਾਰ ਨੇ ਕਿਹਾ ਸੀ ਵੀ ਆਪਾਂ ਪੰਜ ਪੰਜ ਮਰਲੇ ਪਲਾਟ ਜਿਹੜੇ ਆ, ਉਹ ਜਿਹੜੇ ਆਪਣੇ ਬਾਰਡਰ ਦੇ ਇਲਾਕੇ ਦੇ ਨੇੜੇ ਦੇ ਜਿਹੜੇ ਪਿੰਡ ਨੇ ਉਹਨਾਂ ਨੂੰ ਦੇਵਾਂਗੇ, ਤਾਂ ਜੋ ਆਪਣੀਆਂ ਅਹ, ਕੋਈ ਘਰ ਮਕਾਨ ਬਣਾ ਕੇ ਕਿਤੇ ਵੀ ਐਮਰਜੈਂਸੀ ਵੇਲੇ ਉਹ ਜਾ ਸਕਣ। ਪਰ ਉਹ ਸਰਕਾਰ ਨੇ ਹਜੇ ਤੱਕ ਉਹ ਵਾਅਦਾ ਪੂਰਾ ਨਹੀਂ ਕੀਤਾ।
ਇਸ ਵੇਲੇ ਪਿੰਡ 'ਚ ਕੀ ਸਥਿਤੀ ਹੈ ਜੀ? ਕਿੰਨੇ ਕੁ ਲੋਕ ਇਸ ਵੇਲੇ ਪਿੰਡ 'ਚ?
ਇਸ ਵੇਲੇ ਤਕਰੀਬਨ ਪੰਦਰਾਂ ਤੋਂ ਸੋਲਾਂ ਜੇ ਕਹਿ ਲਈਏ ਤੇ ਓਨੇ ਕੁ ਬੰਦੇ ਹੈਗੇ, ਬਾਕੀ ਬੱਚੇ, ਜਨਾਨੀਆਂ, ਬਜ਼ੁਰਗ ਜਿਹੜੇ ਨੇ ਉਹ ਸਾਰੇ ਹੀ ਆਪਣੇ ਰਿਸ਼ਤੇਦਾਰਾਂ ਦੇ ਕਿਤੇ ਜਾ ਜਾ ਬੈਠੇ ਆ ਦੂਰ ਉਹ ਵਿਚਾਰੇ। ਜੋ ਵੀ ਆਪਣਾ ਨਾਲ ਦਾ ਕੋਈ ਕਪੜਾ ਲੀੜਾ ਲੈ ਕੇ ਉਹੀ ਲੈ ਕੇ ਗਿਆ, ਬਾਕੀ ਜੇ ਕਹੀਏ ਤਾਂ ਸਾਰਾ ਸਮਾਨ ਇੱਥੇ ਹੈ।
ਠੀਕ ਹੈ ਜੀ, ਧੰਨਵਾਦ। ਹਾਂਜੀ, ਕੀ ਨਾਮ ਜੀ?
ਕਸ਼ਮੀਰ ਸਿੰਘ।
ਹਾਂਜੀ, ਰਾਤ ਨੂੰ ਜੋ ਹਾਲਾਤ ਰਹੇ ਆ, ਪਿੰਡ ਸਕੋਲ ਦੇ ਵਿੱਚ ਤੁਸੀਂ ਖੜੇ ਹੋ, ਕੀ ਸਥਿਤੀ ਰਹੀ ਹੈ ਜੀ?
ਬਹੁਤ ਜ਼ਿਆਦਾ ਮਾੜੇ ਹਾਲਤ ਸੀ, ਜੋ ਛੋਟੇ ਛੋਟੇ ਬੱਚੇ, ਜੋ ਬੁੱਢੀਆਂ ਵੱਡੀਆਂ ਸਭ ਬਾਹਰ ਹੀ। ਇੱਥੇ ਦਸ ਪੰਦਰਾਂ ਬੰਦੇ ਸੀ ਟੋਟਲ।
ਕਿੰਨੀ ਆਬਾਦੀ ਪਿੰਡ ਟੋਟਲ?
ਸਾਢੇ ਚਾਰ ਸੌ।
ਇਸ ਲਈ ਕਿੰਨੇ ਬੰਦੇ ਪਿੰਡ 'ਚ?
ਅਜੇ ਤਾਂ ਹੁਣ ਤਾਂ ਆਬਾਦੀ ਥੋੜ੍ਹੀ ਥੋੜ੍ਹੀ ਵਧੀ ਗਈ ਹੈ ਜੀ ਸਵੇਰ ਦੀ। ਜਿੰਨੇ ਵੀ ਥੋੜ੍ਹੇ ਬਹੁਤੇ ਕੋਈ ਜਿਹੜੇ ਦੂਰ ਨੇੜੇ ਆ ਉਹ ਨਹੀਂ ਪੁੱਜੇ, ਜਿਹੜੇ ਲਾਗੇ ਛਾਗੇ ਵਾਲੇ ਜਿਹੜੇ ਪੈਲੀਆਂ ਪੁਲੀਆਂ ਖੋਜ ਚੱਕੀ ਸੀ ਉਹ ਤੇ ਪੁੱਜ ਹੀ ਗਏ ਨੇ।
ਜਦੋਂ ਤੁਹਾਨੂੰ ਇੱਥੋਂ ਅਹ, ਸ਼ਿਫਟ ਕਰਨਾ ਪੈਂਦਾ ਤੇ ਕੀ ਦਿੱਕਤਾਂ ਆਉਂਦੀਆਂ?
ਦਿੱਕਤ ਬਹੁਤ ਜ਼ਿਆਦਾ ਹੈ ਜੀ। ਦਿੱਕਤ ਨੂੰ ਕੀ ਹੈ ਵੀ ਸਾਡੇ ਕੋਲ ਰਹਿਣ ਨੂੰ ਜਗ੍ਹਾ ਨਹੀਂ ਹੈ, ਰਹਿਣ ਨੂੰ ਜਗ੍ਹਾ ਨਹੀਂ। ਪ੍ਰਸ਼ਾਸਨ ਕੋਲ ਮੰਗ ਕਰਨੇ ਆ ਵੀ ਸਾਨੂੰ ਪੰਜ ਪੰਜ ਦਸ ਦਸ ਮਰਲੇ ਪਲਾਟ ਦਿੱਤੇ ਜਾਣ ਤੇ ਚਲੋ ਇਹ ਬੱਚੇ ਸਾਡੇ ਜਿਹੜੇ ਆ ਵੀ ਜਾ ਕੇ ਆਰਾਮ ਨਾਲ ਰਹਿ ਸਕੀਏ ਪਿੱਛੇ ਨਹੀਂ।